ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ। ਕਵਨ।
ਇੱਥੇ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ ਤੇ ਉਹਦੇ ਲਈ ਅਸੀਂ ਇੱਥੇ ਮੱਥਾ ਟੇਕਣ ਆਏ ਸੀ। ਔਰ ਬਾਕੀ ਜਦੋਂ ਵੀ ਹਰਿਮੰਦਰ ਸਾਹਿਬ ਆਈਦਾ, ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ, ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ। ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਜਾਂਦੇ ਹਾਂ ਆਪਣੇ ਪਰਿਵਾਰ ਲਈ, ਆਪਣੇ ਚਾਹਣ ਵਾਲਿਆਂ ਲਈ, ਸਾਰਿਆਂ ਲਈ। ਤੇ ਮੇਰੇ ਬੱਚੇ ਨਾਲ ਆਏ ਹੈ, ਸੁਰਿਆਂਸ਼ ਔਰ ਮਨਵੀਰ, ਔਰ ਮੇਰੇ ਦੋਸਤ ਨੇ ਸਾਬੀ ਭਾਜੀ, ਤੇ ਭਾਜੀ ਨੂੰ ਤੁਸੀਂ ਜਾਣਦੇ ਹੀ ਹੋ, ਸਰਬਜੀਤ ਭਾਜੀ ਸਾਡੇ। ਤੇ ਬਸ ਬਹੁਤ ਅੱਛਾ ਲੱਗ ਰਿਹਾ ਔਰ ਹਮੇਸ਼ਾ ਦੀ ਤਰ੍ਹਾਂ ਗੁਰੂ ਮਹਾਰਾਜ ਮਿਹਰ ਕਰਨਗੇ, ਕਿਰਪਾ ਕਰਨਗੇ ਸਾਰਿਆਂ ਤੇ।
ਸਰ, ਕੋਈ ਸ਼ਬਦ ਧਾਰਮਿਕ ਸ਼ਹੀਦੀ?
ਮੈਂ ਜੀ ਹੁਣੇ ਇੱਕ ਸ਼ਹੀਦੀ ਦਿਹਾੜਿਆਂ ਤੇ ਇੱਕ ਧਾਰਮਿਕ ਗੀਤ ਕੀਤਾ ਰਿਕਾਰਡ, ਮੰਨਤ ਨੂਰ ਦੀ ਆਵਾਜ਼ ਦੇ ਵਿੱਚ। ਉਹਦਾ ਟਾਈਟਲ ਹੈ ਦਾਦੀ ਮਾਂ। ਤੇ
ਦੋ ਲਾਈਨਾਂ ਉਹਨਾਂ ਦੀ ਸਰ ਬੋਲ।
ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ, ਤੁਹਾਨੂੰ ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੋਣਾ। ਉਹਦੀ ਵੈਸੇ ਮੈਂ ਬੋਲ ਕੇ ਦੱਸ ਦੇਣਾ ਵੀ ਉਹਦੇ ਬੋਲ ਨੇ ਕਿ ਛਾਤੀ ਨਾਲ ਲਾ ਲੈ ਘੁੱਟ ਕੇ, ਪੁੱਤ ਪੁੱਤ ਦੇ ਲਾਡਲੇ ਪਿਆਰੇ, ਦਾਦੀ ਮਾਂ ਨੇ ਛਾਤੀ ਨਾਲ ਲਾ ਲਏ ਘੁੱਟ ਕੇ। ਮਤਲਬ ਉਹ ਉਸ ਰਾਤ ਦਾ ਇੱਕ ਬਿਆਨ ਹੈ, ਜਦੋਂ ਮਤਲਬ ਉਹ ਇੱਕ ਦਾਦੀ ਦੇ ਦਿਲ ਦਾ ਦਰਦ ਹੈ ਜੋ ਉਹਨਾਂ ਨੇ ਉਸ ਵੇਲੇ ਹੰਢਾਇਆ ਸੀ ਜਾਂ ਹੰਢਾਇਆ ਹੋਏਗਾ, ਤੇ ਉਸ ਬਾਰੇ ਇੱਕ ਗੀਤ ਰਿਕਾਰਡ ਕੀਤਾ ਹੈ, ਸੰਗਤ ਦੇ ਰੂਬਰੂ ਕੀਤਾ ਤੇ ਸੰਗਤ ਵੱਲੋਂ ਬਹੁਤ ਹੁੰਗਾਰਾ ਵੀ ਮਿਲਿਆ ਉਹਨੂੰ ਔਰ ਅਸੀਂ ਬਹੁਤ ਧੰਨਵਾਦੀ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਕੁਛ ਨਾ ਕੁਛ ਇੱਦਾਂ ਦਾ ਕਰਦੇ ਰਹੀਏ ਤੇ ਜਿਹਦੇ ਨਾਲ ਅਸੀਂ ਸੰਗਤ ਨਾਲ ਜੁੜੇ ਰਹੀਏ।
ਸਰੋਤਿਆਂ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਬਸ ਸਰੋਤਿਆਂ ਨੂੰ ਇਹੀ ਕਹਿਣਾ ਹੈ ਕਿ ਜੀ ਪਿਆਰ ਕਰਦੇ ਰਹੋ, ਚੰਗਾ ਸੁਣੋ, ਚੰਗੇ ਕਲਾਕਾਰਾਂ ਨੂੰ ਪਿਆਰ ਕਰੋ ਔਰ ਚੰਗਾ ਸੰਗੀਤ ਸੁਣੋ।
ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਇਹ ਕੁਛ ਚੀਜ਼ਾਂ ਐਸੀਆਂ ਨੇ ਜੋ I think ਸਾਡੇ ਯੂਥ ਲਈ ਬਹੁਤ ਨੁਕਸਾਨਦੇਹ ਹੈਗੀਆਂ, ਅਤੇ ਜਿੰਨਾ ਦੂਰ ਰਹੋਗੇ ਨਸ਼ੇ ਤੋਂ, ਉਨਾ ਤੁਹਾਡੀ ਜ਼ਿੰਦਗੀ ਚੰਗੀ ਰਹੇਗੀ। ਧੰਨਵਾਦ।